ਅਦਬ ਵਿੱਚ ਸਾਹਿਬਾਂ ਨੂੰ ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤ ਆਪ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਨ ਵਾਲੇ ਹੋ। ਸਾਧੂ ਦੀ ਸੰਗਤ ਦਾ ਕਿੱਡਾ ਵੱਡਾ ਲਾਭ ਹੁੰਦਾ। ਆਂਦੇ ਕੋਈ ਮਹਾਂਪੁਰਸ਼ ਤਪ ਕਰ ਰਿਹਾ ਸੀ, ਬੰਦਗੀ ਕਰ ਰਿਹਾ ਸੀ। ਗੱਲ ਧਿਆਨ ਨਾਲ ਸੁਣਿਓ, ਤੁਹਾਡੇ ਕੁਝ ਪੱਲੇ ਜ਼ਰੂਰ ਪਵੇਗਾ ਤੇ ਜ਼ਿੰਦਗੀ ਵਿੱਚ ਵੀ ਬਦਲਾਟ ਆਏਗੀ, ਕਿਉਂਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਵੱਡਿਆਂ ਦਾ ਇਤਿਹਾਸ ਸੁਣ ਕੇ ਸਾਡੇ ਮਨਾਂ ਵਿੱਚ ਤਬਦੀਲੀ ਆਉਣੀ ਚਾਹੀਦੀ ਹੈ। ਸਾਧੂ ਮਹਾਤਮਾ ਤਪ ਕਰ ਰਿਹਾ ਸੀ, ਲਾਗੋਂ ਦੀ ਕੋਈ ਚੋਰ ਲੰਘਿਆ ਜਾ ਰਿਹਾ ਸੀ। ਸਾਧੂ ਦਾ ਪ੍ਰਭਾਵ ਪਿਆ ਤੇ ਲਾਗੇ ਬਹਿ ਗਿਆ ਸਾਧੂ ਦੇ। ਜਦੋਂ ਉਹਦੀ ਬੰਦਗੀ ਪੂਰੀ ਹੋਈ, ਨੇਤਰ ਨੈਣ ਕਟੋਰੇ ਖੁੱਲੇ ਤੇ ਸਾਧੂ ਨੇ ਉਸ ਵੇਲੇ ਵੇਖਿਆ, ਆਖਿਆ ਵੀ ਤੂੰ ਕੌਣ ਆ ਤੇ ਕੰਮ ਕੀ ਕਰਦਾ? ਉਹਨੇ ਆਖਿਆ, ਬਾਬਾ ਮੈਂ ਚੋਰ ਆ, ਮੈਂ ਦੱਸਣਾ ਸੇ ਨਹੀਂ ਸੀ ਤੈਨੂੰ ਚਾਹੁੰਦਾ, ਪਰ ਤੇਰੇ ਪ੍ਰਭਾਵ ਥੱਲੇ ਆ ਕੇ ਮੈਨੂੰ ਸੱਚ ਬੋਲਣਾ ਪੈ ਗਿਆ।
ਵਾਹ
ਉਹਨੇ ਆਖਿਆ, ਜਿਹੜੀ ਪਹਿਲੀ ਗੱਲ ਕੀਤੀ ਨਾ, ਤੇਰੇ ਪ੍ਰਭਾਵ ਥੱਲੇ ਮੈਨੂੰ ਸੱਚ ਬੋਲਣਾ ਪੈ ਗਿਆ। ਇੱਕ ਗੱਲ ਹੋਰ ਚੇਤੇ ਕਰ ਲਾ ਵੀ ਅੱਜ ਤੋਂ ਬਾਅਦ ਫਿਰ ਝੂਠ ਨਾ ਬੋਲੀ। ਕਰ ਸਕਦਾ ਇਸ ਤਰ੍ਹਾਂ? ਉਹਨੇ ਆਖਿਆ, ਬਾਬਾ ਇਹ ਤੇ ਗੱਲ ਹੀ ਕੋਈ ਨਹੀਂ, ਮੈਨੂੰ ਜਿਹਦੀ ਮਰਜ਼ੀ ਕਸਮ ਕਰਾ ਲਾ, ਅੱਜ ਤੋਂ ਬਾਅਦ ਮੈਂ ਝੂਠ ਨਹੀਂ ਬੋਲੂੰਗਾ। ਉਹ ਸਾਧੂ ਨੇ ਆਖਿਆ, ਫਿਰ ਬਾਕੀ ਦਾ ਕੰਮ ਮੇਰੇ ਤੇ ਛੱਡ ਦੇ।
ਵਾਹ
ਚੋਰ ਫਿਰ ਅਗਲੇ ਦਿਨ ਚੋਰੀ ਕਰਨ ਤੁਰ ਪਿਆ। ਉਸ ਨਗਰੀ ਦਾ ਰਾਜਾ ਭੇਸ ਬਦਲਾ ਕੇ ਵੇਖ ਰਿਹਾ ਸੀ ਰਾਤ ਨੂੰ, ਕੋਈ ਮੇਰੇ ਰਾਜ ਵਿੱਚ ਦੁਖੀ ਤੇ ਨਹੀਂ, ਕੋਈ ਵਿਰਕ ਤੇ ਨਹੀਂ ਰਿਹਾ। ਅੱਗੇ ਉਹ ਚੋਰ ਟੱਕਰ ਪਿਆ। ਔਰ ਰਾਜੇ ਨੇ ਸਾਹਮਣੇ ਹੋ ਕੇ ਆਖਿਆ, ਉਹ ਤੂੰ ਕੌਣ ਆ? ਉਹਨੂੰ ਉਹ ਸਾਧੂ ਦਾ ਬਚਨ ਚੇਤੇ ਆ ਗਿਆ। ਉਹਨੇ ਆਖਿਆ, ਮੈਂ ਚੋਰ ਹਾਂ। ਜਦੋਂ ਰਾਜੇ ਨੇ ਸੁਣਿਆ, ਉਹਨੇ ਆਖਿਆ, ਜੇ ਇਹਨੂੰ ਆਖਿਆ ਵੀ ਮੈਂ ਰਾਜਾ ਤੇ ਮੇਰਾ ਕਿਤੇ ਕਤਲ ਨਾ ਕਰ ਦੇ, ਹੈ ਤੇ ਇੱਥੇ ਦਵੇਂ ਹੀ ਆ, ਵੀ ਇਹ ਮੈਨੂੰ ਸਵੇਰੇ ਫੜਾਊ, ਕਿਤੇ ਮੈਨੂੰ ਮਾਰ ਨਾ ਦੇਵੇ। ਉਹਨੇ ਆਪ ਆਪਣੇ ਆਪ ਸੰਭਾਲ ਕੇ ਆਖਿਆ, ਮੈਂ ਵੀ ਚੋਰ ਹੀ ਹਾਂ। ਉਹਨੇ ਆਖਿਆ, ਫਿਰ ਰਾਜਾ ਰੱਬ ਨੇ ਬੜਾ ਵਧੀਆ ਢੋ ਢਕਾਇਆ, ਇੱਕ ਇੱਕ ਹੁੰਦਾ ਦੋ ਯਾਰਾਂ ਹੁੰਦੇ ਆ, ਚੋਰੀ ਵੱਡੀ ਕਰ ਲਾਂਗੇ। ਉਸ ਰਾਜੇ ਨੇ ਇੱਕ ਝੂਠ ਛਪਾਉਣ ਬਦਲੇ ਇੱਕ ਝੂਠ ਹੋਰ ਮਾਰਿਆ। ਉਹਨੇ ਆਖਿਆ, ਉਹ ਚੋਰੀ ਤੇ ਕਰਾਂਗੇ, ਦੱਸ ਮੈਨੂੰ ਜਿਹੜਾ ਚੋਰੀ ਦਾ ਮਾਲ ਆ ਉਹ ਕਿਸ ਤਰ੍ਹਾਂ ਵੰਡਣਾ?
ਉਹਨੇ ਆਖਿਆ ਵੀ ਅੱਧਾ ਅੱਧਾ। ਉਹਨੇ ਆਖਿਆ ਠੀਕ ਆ। ਚੋਰ ਕਹਿਣ ਲੱਗਾ ਵੀ ਪਹਿਲੀ ਵਾਰ ਮਿਲੇ ਆ ਤੇ ਪਹਿਲੀ ਵਾਰ ਚੋਰੀ ਦਾ ਧੰਦਾ ਕਰਨ ਲੱਗੇ ਆ, ਨਾ ਤੂੰ ਮੈਨੂੰ ਮੇਰਾ ਐਡਰੈਸ ਪੁੱਛਣਾ, ਨਾ ਮੈਂ ਤੈਨੂੰ ਤੇਰਾ ਐਡਰੈਸ ਪੁੱਛਣਾ, ਨਾ ਤੂੰ ਮੈਨੂੰ ਮੇਰਾ ਨਾਂ ਪੁੱਛੀ, ਨਾ ਮੈਂ ਤੇਰਾ ਪੁੱਛਣਾ ਤੈਨੂੰ ਪੁੱਛਣਾ। ਉਹਨੇ ਆਖਿਆ ਵਜ੍ਹਾ ਕੀ? ਉਹਨੇ ਆਖਿਆ ਕੀ ਪਤਾ ਤੂੰ ਕੱਚਾ ਚੋਰ ਹੋਵੇਂ, ਕੱਲ੍ਹ ਨੂੰ ਮੈਨੂੰ ਉੱਥੇ ਫੜਾ ਦੇ, ਮੇਰਾ ਪਰਿਵਾਰ ਬਣਾ ਦੇ, ਤੇ ਇਸ ਕਰਕੇ ਇਤਨਾ ਹੀ ਠੀਕ ਆ। ਉਹਨੇ ਆਖਿਆ ਇੱਕ ਦੂਜੇ ਨੂੰ ਬੁਲਾਉਣਾ ਕਿਸ ਤਰ੍ਹਾਂ? ਆਂਦਾ ਤੂੰ ਮੈਨੂੰ ਚੋਰ ਜੀ ਆਖੀ ਜਾ, ਮੈਂ ਤੈਨੂੰ ਚੋਰ ਜੀ ਆਖੀ ਜਾਣਾ, ਇਸ ਤਰ੍ਹਾਂ ਕੰਮ ਚੱਲੀ ਜਾਊਗਾ। ਉਹਨੇ ਆਖਿਆ ਵੀ ਠੀਕ ਆ। ਚੋਰੀ ਕਰਨ ਤੁਰ ਪਏ। ਰਾਜੇ ਨੇ ਸੁਝਿਆ ਵੀ ਇਹ ਤੇ ਜੱਦੀ ਪੁਸ਼ਤੀ ਚੋਰ ਆ, ਇਹ ਤੇ ਜੇ ਫੜਿਆ ਗਿਆ ਇਹਦਾ ਤੇ ਜਾਣਾ ਕੋਈ ਨਹੀਂਗਾ ਤੇ ਮੇਰਾ ਰਹਿਣਾ ਕੋਈ ਨਹੀਂ। ਲੋਕਾਂ ਆਖਣਾ ਵੀ ਉਹ ਰਾਜਾ ਵੀ ਲੋਕਾਂ ਦੇ ਝੁੱਗੇ ਭੰਨਦਾ ਫਿਰਦਾ। ਉਹਨੂੰ ਇੱਕ ਸਕੀਮ ਸੁਝੀ। ਉਹਨੇ ਆਖਿਆ ਵੀ ਸੱਜਣਾ ਚੋਰੀ ਕਰਨੀ ਆ ਤੇ ਕਿਸੇ ਮਾੜੇ ਨੂੰ ਕੀ ਲੁੱਟਣਾ, ਆਪਾਂ ਤਗੜਾ ਘਰ ਲੁੱਟਦੇ, ਮੈਨੂੰ ਰਾਜੇ ਦੇ ਖਜ਼ਾਨੇ ਦਾ ਪਤਾ। ਉਹਨੇ ਆਖਿਆ ਵੀ ਬੰਦਾ ਬੜਾ ਵਧੀਆ ਟੱਕਰ ਗਿਆ ਜਿਹਨੂੰ ਰਾਜੇ ਦੇ ਖਜ਼ਾਨੇ ਦਾ ਪਤਾ। ਰਾਜਾ ਗੁਪਤ ਦਰਵਾਜ਼ੇ ਅਗਾੜੀ ਖਲੋ ਕੇ ਕਹਿਣ ਲੱਗਾ ਵੀ ਇੱਥੋਂ ਅੰਦਰ ਵੜ ਜਾ, ਫਲਾਣੇ ਫਲਾਣੇ ਕਮਰੇ ਤਿਜੋਰੀ ਪਈ। ਮਹਿਲਾਂ 'ਚ ਲੈ ਆ ਤੇ ਉਹਨੇ ਆਖਿਆ ਵੀ ਐਸ ਕਮਰੇ 'ਚ ਤਿਜੋਰੀ ਪਈ ਆ, ਉਹ 'ਚ ਹੀਰੇ ਪਏ ਹੋਣਗੇ, ਬਸ ਚੁੱਕ ਕੇ ਲੈ ਆ, ਮੈਂ ਬਾਹਰ ਉਡੀਕਣ ਡਿਆ ਤੈਨੂੰ। ਉਹ ਜਦੋਂ ਚੋਰ ਮਹਿਲਾਂ ਦੇ ਅੰਦਰ ਵੜਿਆ, ਜਿਹੜਾ ਉਹਨੇ ਟਿਕਾਣਾ ਦੱਸਿਆ ਇਸ ਤਿਜੋਰੀ ਦਾ, ਜਦੋਂ ਉਹਨੇ ਤਿਜੋਰੀ ਖੋਲ੍ਹੀ ਉਹਦੇ ਵਿੱਚ ਸੱਤ ਹੀਰੇ ਸੀ। ਚੋਰ ਵੇਖ ਕੇ ਬੜਾ ਖੁਸ਼ ਹੋਇਆ ਕਿਉਂਕਿ ਹੀਰੇ ਪਹਿਲੀ ਵਾਰ ਵੇਖੇ ਸੀ। ਉਹਨੇ ਆਖਿਆ ਵੀ ਹੀਰੇ ਸੱਤ ਵਾ ਤੇ ਬੰਦੇ ਅਸੀਂ ਦੋ ਆ, ਤੇ ਹੀਰਾ ਤੇ ਕਿਸੇ ਚੀਜ਼ ਨਾਲ ਕੱਟਿਆ ਨਹੀਂ ਜਾਣਾ, ਤੇ ਵੰਡਾਂਗੇ ਕਿਸ ਤਰ੍ਹਾਂ? ਮਨ ਨੇ ਫੈਸਲਾ ਦਿੱਤਾ ਆਂਦਾ ਵੀ ਇੱਕ ਜੇਬ 'ਚ ਪਾ ਲਾ, ਛੇ ਹੀ ਦੱਸਦੀ। ਉਹ ਸਾਧੂ ਦਾ ਫਿਰ ਬਚਨ ਚੇਤੇ ਆ ਗਿਆ, ਉਹ ਝੂਠ ਬੋਲਿਆ ਜਾਣਾ ਹੀ, ਉਹ ਸਾਧੂ ਦਾ ਬਚਨ ਹੀ ਕਮਾਇਆ ਜਾਣਾ। ਚੱਲ ਇੱਕ ਵਿੱਚੇ ਰੱਖ ਦਿੰਦੇ, ਛੇ ਹੀ ਲੈ ਲੈਂਦੇ ਆ। ਚੋਰ ਨੇ ਤਿੰਨ ਹੀਰੇ ਉਹ ਰਾਜੇ ਨੂੰ ਦੇ ਦਿੱਤੇ, ਤਿੰਨ ਆਪਣੀ ਜੇਬ 'ਚ ਪਾ ਲਏ। ਚੋਰ ਆਪਣੇ ਰਸਤੇ ਤੇ ਤੁਰ ਪਿਆ, ਰਾਜਾ ਆ ਕੇ ਆਪਣੇ ਮਹਿਲਾਂ 'ਚ ਆਰਾਮ ਕਰਨ ਲੱਗ ਪਿਆ। ਦਿਨੇ ਢੰਡੋਰਾ ਪਿੱਟਿਆ ਗਿਆ ਵੀ ਰਾਜੇ ਦੇ ਮਹਿਲ ਵਿੱਚ ਚੋਰੀ ਹੋ ਗਈ ਹੈ, ਚੋਰ ਸਾਰਾ ਖਜ਼ਾਨਾ ਲੁੱਟ ਕੇ ਲੈ ਗਿਆ। ਰਾਜੇ ਨੇ ਸਾਰਾ ਸ਼ਹਿਰ ਸੀਲ ਕਰਵਾਤਾ। ਉਹਨੇ ਆਖਿਆ ਬੰਦਾ ਕੋਈ ਸ਼ਹਿਰ ਚੋਂ ਬਾਹਰ ਨਾ ਜਾਵੇ। ਉਹ ਘੇਰੇ ਦੇ ਵਿੱਚ ਉਹ ਚੋਰ ਵੀ ਆ ਗਿਆ।
ਜਦੋਂ ਸਾਰਿਆਂ ਦੀ ਪੌਣ ਛਾਣ ਹੋਣ ਲੱਗੀ, ਜਦੋਂ ਸ਼ਨਾਖਤ ਹੋਣ ਲੱਗੀ, ਜਦੋਂ ਚੋਰ ਦੀ ਵਾਰੀ ਆਈ, ਉੱਠ ਕੇ ਖਲੋ ਗਿਆ। ਉਹਨੇ ਆਖਿਆ, ਰਾਜਾ, ਤੇਰੀ ਚੋਰੀ ਹੋਈ ਕਿੰਨੀ ਆ? ਕਿੰਨੇ ਹੀਰੇ ਚੋਰੀ ਹੋਏ ਆ? ਉਹਨੇ ਆਪਣੇ ਮੰਤਰੀ ਨੂੰ ਆਖਿਆ, ਜਾ ਖਜ਼ਾਨੇ 'ਚ ਵੇਖ ਕੇ ਆ ਵੀ ਕਿੰਨੇ ਹੀਰੇ ਚੋਰੀ ਹੋਏ ਆ। ਜਦੋਂ ਮੰਤਰੀ ਵੇਖਣ ਆਇਆ, ਮੰਤਰੀ ਨੂੰ ਪਤਾ ਸੀ ਵੀ ਹੀਰੇ ਸੱਤ ਸੀ। ਜਦੋਂ ਉਹਨੇ ਤਜੋਰੀ ਵੇਖੀ ਤੇ ਇੱਕ ਹੀਰਾ ਤਜੋਰੀ 'ਚ ਪਿਆ ਸੀ। ਮੰਤਰੀ ਨੇ ਸੋਚਿਆ ਵੀ ਨਾਂ ਤੇ ਚੋਰਾਂ ਦਾ ਲੱਗ ਗਿਆ, ਢੰਡੋਰਾ ਸਾਰੇ ਸ਼ਹਿਰ ਨੇ ਸੁਣ ਲਿਆ, ਇਹ ਹੀਰਾ ਮੈਨੂੰ ਹਜਮ ਹੋ ਸਕਦਾ। ਉਹ ਮੰਤਰੀ ਨੇ ਹੀਰਾ ਆਪਣੀ ਜੇਬ 'ਚ ਪਾ ਲਿਆ। ਬਾਹਰ ਆ ਕੇ ਕਹਿਣ ਲੱਗਾ, ਰਾਜਾ, ਤੇਰੇ ਖਜ਼ਾਨੇ 'ਚ ਸੱਤ ਹੀਰੇ ਸੀ, ਸੱਤ ਦੇ ਸੱਤ ਹੀ ਚੋਰੀ ਹੋ ਗਏ। ਚੋਰ ਨੇ ਆਖਿਆ, ਰਾਜਾ, ਹੀਰੇ ਸੱਤ ਨਹੀਂ ਚੋਰੀ ਹੋਏ, ਹੀਰੇ ਛੇ ਚੋਰੀ ਹੋਏ ਆ। ਤਿੰਨ ਤੇ ਆ ਮੇਰੇ ਕੋਲ ਹੀ ਤੇ ਤਿੰਨ ਉਹ ਰਾਤ ਵਾਲਾ ਚੋਰ ਲੈ ਗਿਆ। ਉਹਨੇ ਆਖਿਆ, ਰਾਤ ਵਾਲਾ ਚੋਰ ਕਿਹੜਾ? ਆਂਦਾ, ਪਹਿਲੀ ਵਾਰ ਮਿਲੇ ਸਾਂ, ਨਾਂ ਹੀ ਨਹੀਂ ਸੀ ਪੁੱਛਿਆ, ਤੈਨੂੰ ਦੱਸਾਂ ਮੈਂ ਕੀ। ਉਹਨੇ ਆਖਿਆ, ਗੱਲਾਂ ਤੇ ਕਰਦੇ ਰਹੇ ਨਾ। ਉਹਨੇ ਆਖਿਆ, ਗੱਲਾਂ ਤੇ ਕਰਦੇ ਰਹੇ ਹਾਂ। ਉਹਨੇ ਆਖਿਆ, ਜੇ ਮੈਂ ਕੱਲੇ ਕੱਲੇ ਬੰਦੇ ਤੇ ਤੇਰੇ ਨਾਲ ਜਾਣ ਪਛਾਣ ਕਰਾਵਾਂ, ਪਛਾਣ ਲੇਗਾ ਨਾ? ਉਹਨੇ ਆਖਿਆ, ਬਿਲਕੁਲ ਪਛਾਣ ਲੂੰਗਾ। ਜਦੋਂ ਉਹਦੀ ਜਾਣ ਪਛਾਣ ਕਰਾਉਣ ਲੱਗਾ, ਚੋਰ ਕਹਿਣ ਲੱਗਾ, ਰਾਜਾ, ਐਵੇਂ ਵਕਤ ਜਾਇਆ ਨਾ ਕਰ, ਜੇ ਮੇਰੀ ਅਕਲ ਧੋਖਾ ਨਾ ਖਾਂਦੀ ਹੋਏ, ਮੈਨੂੰ ਐਂ ਲੱਗਦਾ ਵੀ ਜਿਹੜਾ ਰਾਤ ਵਾਲਾ ਚੋਰ ਸੀ ਉਹਦੀ ਬੋਲੀ ਤੇਰੇ ਨਾਲ ਰਲਦੀ ਸੀ। ਆਪਣੀ ਜੇਬ 'ਚ ਹੱਥ ਮਾਰ ਕੇ ਵੇਖ ਤੇ ਤਿੰਨ ਹੀਰੇ ਤੇਰੇ ਕੋਲ ਨਹੀਂ? ਤੇ ਉਹ ਆਪਣੇ ਮੰਤਰੀ ਜੀ ਦਾ ਤਲਾਸ਼ੀ ਕਰ। ਜਦੋਂ ਮੰਤਰੀ ਦੀ ਤਲਾਸ਼ੀ ਕੀਤੀ, ਇੱਕ ਹੀਰਾ ਉਹਦੇ ਕੋਲ ਲੱਭ ਪਿਆ। ਚੋਰ ਨੇ ਆਖਿਆ, ਓਏ ਚੋਰ, ਤੂੰ ਬਾਹਰ ਲੱਭਦਾ ਫਿਰਦਾ, ਚੋਰ ਤੇ ਤੂੰ ਘਰ 'ਚ ਪਾਲੇ ਆ। ਰਾਜਾ ਉਸ ਚੋਰ ਦੀ ਉਸ ਚੋਰ ਦੀ ਇਮਾਨਦਾਰੀ ਤੇ ਇੰਨਾ ਪ੍ਰਸੰਨ ਹੋਇਆ, ਉਹਨੇ ਤਿੰਨ ਹੀਰੇ ਆਪਣੀ ਜੇਬ ਚੋਂ ਕੱਢ ਕੇ ਮੰਤਰੀ ਨੂੰ ਸੁਣਾ ਕੇ ਮੌਤ ਦੀ ਸਜ਼ਾ ਦਰਬਾਰ ਲਗਾ ਕੇ ਕਹਿਣ ਲੱਗਾ ਚੋਰ ਨੂੰ, ਇੱਥੇ ਸਾਈਨ ਕਰ। ਉਹਨੇ ਆਖਿਆ, ਕਾਹਦੇ ਵਾਸਤੇ? ਉਹਨੇ ਆਖਿਆ, ਮੈਂ ਤੈਨੂੰ ਆਪਣਾ ਵਜ਼ੀਰ ਬਣਾਉਣਾ। ਉਹਨੇ ਆਖਿਆ, ਨਾ ਨਾ, ਮੈਂ ਤੇਰਾ ਵਜ਼ੀਰ ਨਹੀਂ ਬਣਨਾ। ਉਹਨੇ ਆਖਿਆ, ਵਜ਼ੀਰੀ ਵਾਸਤੇ ਤੇ ਲੋਕ ਖਾਕ ਛਾਣਦੇ, ਤੂੰ ਕਿਉਂ ਨਹੀਂ ਬਣਨਾ? ਉਹਨੇ ਆਖਿਆ, ਰਾਜਾ, ਜੇ ਸਾਧ ਦਾ ਬਚਨ ਮੰਨ ਕੇ ਮੈਨੂੰ ਇੱਕ ਇੱਕ ਰਾਤ ਸੱਚ ਬੋਲਣ ਚ ਤੇਰੀ ਵਜ਼ੀਰੀ ਮੇਰੇ ਕਦਮਾਂ 'ਚ ਆ ਡਿੱਗੀ ਆ, ਜੇ ਮੈਂ ਜ਼ਿੰਦਗੀ ਦਾ ਥੋੜਾ ਸਮਾਂ ਸੱਚ ਬੋਲਦਾ ਰਿਹਾ ਨਾ, ਤੇਰੇ ਵਰਗਿਆਂ ਰਾਜਿਆਂ ਦੇ ਤਖਤ ਮੇਰੇ ਪੈਰਾਂ ਵਿੱਚ ਰੁਲਣਗੇ।
ਸੱਚ ਹੈ।
ਰਾਜਾ, ਛੱਡ ਦੇ, ਦੁਨੀਆ ਝੂਠੀ ਹੂ।
ਆਹਾ।
ਉਹਨੇ ਆਖਿਆ, ਫਿਰ ਕਰੇਗਾ ਕੀ? ਉਹਨੇ ਆਖਿਆ, ਅੱਜ ਤੋਂ ਬਾਅਦ ਚੋਰੀ ਨਹੀਂ ਕਰੂੰਗਾ। ਉਹਨੇ ਆਖਿਆ, ਫਿਰ ਕੰਮ ਕੀ ਕਰੇਗਾ? ਉਹਨੇ ਆਖਿਆ, ਹੁਣ ਉਸ ਸਾਧ ਦੇ ਜਾ ਕੇ ਦੁਆਰੇ ਤੇ ਝਾੜੂ ਫੇਰੂੰਗਾ।
ਵਾਹ ਵਾਹ।
ਉਹਨੇ ਆਖਿਆ, ਖਲੋ ਜਾ, ਮੈਨੂੰ ਰਾਜ ਆਪਣੇ ਪੁੱਤਰ ਨੂੰ ਸੰਭਾਲ ਲੈਣ ਦੇ, ਜੇ ਚੋਰੀ ਇਕੱਠਿਆਂ ਕੀਤੀਆਂ ਨਾ ਤੇ ਝਾੜੂ ਵੀ ਇਕੱਠੇ ਹੀ ਮਾਰਾਂਗੇ।
ਹਾਂ। ਵਾਹ ਵਾਹ।
ਇਹ ਗੱਲਾਂ ਮੈਂ ਤੁਹਾਡੇ ਨਾਲ ਤਾਂ ਸਾਂਝੀਆਂ ਸਾਂਝੀਆਂ ਕੀਤੀਆਂ ਵੀ ਕਿੰਨਾ ਕੁ ਚਿਰ ਹੋ ਗਿਆ ਇਸ ਤਰ੍ਹਾਂ ਕਰਦਿਆਂ ਨੂੰ। ਕੋਈ ਵੇਖੋ ਜ਼ਿੰਦਗੀ ਸੌਰਿਆ, ਜੇ ਸੌਰਿਆ ਨਹੀਂ ਤੇ ਵਿਗੜਿਆ ਤੇ ਜ਼ਰੂਰ ਹੈ ਨਾ, ਤੇ ਜ਼ਿੰਦਗੀ ਤੇ ਮੁੱਕਦੀ ਜਾ ਰਹੀ ਹੈ।